ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Ajit WebTV ਤੇ ਮੈਂ ਹਾਂ ਸੰਦੀਪ ਸਿੰਘ। ਮੈਦਾਨੀ ਇਲਾਕੇ ਦੀ ਗੱਲ ਕੀਤੀ ਜਾਵੇ ਤਾਂ ਮੈਦਾਨੀ ਇਲਾਕੇ ਦੇ ਵਿੱਚ ਜਦੋਂ ਅੱਤ ਦੀ ਗਰਮੀ ਪੈਂਦੀ ਹੈ ਤਾਂ ਹਰ ਇੱਕ ਵਿਅਕਤੀ ਠੰਡ ਦੀ ਭਾਲ ਦੇ ਵਿੱਚ ਪਹਾੜੀ ਇਲਾਕਿਆਂ ਦੇ ਦਾ ਰੁਖ ਕਰਦਾ ਹੋਇਆ ਨਜ਼ਰ ਆਉਂਦਾ। ਜੇਕਰ ਹਿਮਾਚਲ ਸਰਕਾਰ ਦੀ ਗੱਲ ਕੀਤੀ ਜਾਵੇ ਤਾਂ ਹਿਮਾਚਲ ਸਰਕਾਰ ਵੱਲੋਂ Kullu Dharamshala ਨਵੀਂ ਫਲਾਈਟ ਸ਼ੁਰੂ ਕਰਨ ਦਾ ਮਤਾ ਲਿਆਂਦਾ। ਹਾਲਾਂਕਿ ਸੈਲਾਨੀ ਜਿਹੜੇ ਨੇ ਉਹ ਲਗਾਤਾਰ ਸੜਕੀ ਮਾਰਗ ਰਾਹੀਂ ਇਹਨਾਂ ਜਗ੍ਹਾਵਾਂ ਦੇ ਉੱਤੇ ਪਹੁੰਚਦੇ ਹੋਏ ਨਜ਼ਰ ਆਉਂਦੇ ਨੇ, ਚਾਹੇ ਸ਼ਿਮਲਾ ਦੀ ਗੱਲ ਕਰੀਏ, ਚਾਹੇ ਚੰਬਾ ਦੀ ਗੱਲ ਕਰੀਏ, ਚਾਹੇ Dharamshala ਦੀ ਗੱਲ ਕਰੀਏ, ਚਾਹੇ ਕਰੀਏ ਗੱਲ Kullu ਦੀ। ਤੇ ਸੈਲਾਨੀ ਜਿਹੜੇ ਨੇ ਉਹ ਲਗਾਤਾਰ ਸੜਕੀ ਮਾਰਗ ਰਾਹੀਂ ਪਹੁੰਚਦੇ ਨੇ, ਜਿਸ ਦੇ ਚੱਲਦਿਆਂ ਜਦੋਂ ਛੁੱਟੀਆਂ ਇਲਾਕੇ ਦੇ ਵਿੱਚ ਹੁੰਦੀਆਂ ਨੇ ਤਾਂ ਜ਼ਰੂਰ ਜਾਮ ਵਰਗੀ ਸਥਿਤੀ ਜਿਹੜੀ ਹੈ ਉਹ ਬਣਦੀ ਹੋਈ ਨਜ਼ਰ ਆਉਂਦੀ ਹੈ। ਜਿਸ ਦੇ ਵਿੱਚ ਅਗਰ Himachal Pradesh ਦੀ ਸਰਕਾਰ ਦੀ ਗੱਲ ਮੰਨੀਏ ਤਾਂ ਨਵਾਂ ਰੂਟ ਜਿਹੜਾ ਉਹ ਸ਼ੁਰੂ ਕਰਨ ਦੇ ਲਈ ਜਾਰੀ ਹੈ। ਮਤਾ ਲਿਆਂਦਾ ਗਿਆ ਕਿ ਨਵੀਆਂ ਫਲਾਈਟਾਂ ਜਿਹੜੇ ਨੇ ਉਹ ਜ਼ਰੂਰ ਚਲਾਈਆਂ ਜਾਣਗੀਆਂ, ਜਿਸ ਦੇ ਨਾਲ ਇੱਕ ਤਾਂ ਟੂਰਿਸਟ ਨੂੰ ਜ਼ਰੂਰ, ਸੈਲਾਨੀਆਂ ਦਾ ਜ਼ਰੂਰ ਜਿਹੜਾ ਵਾਧਾ ਹੁੰਦਾ ਹੋਇਆ ਨਜ਼ਰ ਆਏਗਾ ਤੇ ਦੂਸਰੇ ਪਾਸੇ ਸਰਕਾਰ ਨੂੰ ਰੈਵਨਿਊ ਜਿਹੜਾ ਉਹ ਵੀ ਆਉਂਦਾ ਹੋਇਆ ਨਜ਼ਰ ਆਏਗਾ, ਜਿਸ ਦੇ ਵਿੱਚ Airlines ਦੇ ਨਾਲ ਸੰਬੰਧਿਤ ਕੰਪਨੀਆਂ ਨਾਲ ਵੀ ਗੱਲਬਾਤ ਜਿਹੜੀ ਹੈ ਉਹ ਸਰਕਾਰ ਦੇ ਵੱਲੋਂ ਕੀਤੀ ਜਾ ਰਹੀ ਹੈ। ਤਾਂ ਇਸ ਵੇਲੇ ਸਰਕਾਰ ਜਿਹੜੀ ਉਹ ਜ਼ਰੂਰ Sukhvinder Sukhu ਦੀ ਹੈ ਤੇ ਜਿਨ੍ਹਾਂ ਵੱਲੋਂ ਇਹ ਮੁੱਦਾ ਚੱਕਿਆ ਗਿਆ। ਹਾਲਾਂਕਿ ਅਗਰ ਪਹਿਲਾਂ ਦੀ ਗੱਲ ਕਰੀਏ ਤਾਂ ਪਹਿਲਾਂ ਵੀ ਕਈ ਫਲਾਈਟਾਂ ਜਿਹੜੇ ਨੇ ਉਹ Chandigarh ਵੀ ਜਾਂਦੀਆਂ ਹੋਈਆਂ ਨਜ਼ਰ ਆਉਂਦੀਆਂ ਨੇ ਤੇ ਦਿੱਲੀ ਤੋਂ ਵੀ ਜਾਂਦੇ ਹੋਏ ਨਜ਼ਰ ਆਉਂਦੀਆਂ ਨੇ ਤੇ ਅੰਮ੍ਰਿਤਸਰ ਤੋਂ ਵੀ ਜਾਂਦੀ ਹੋਈ ਨਜ਼ਰ ਆਉਂਦੀ ਹੈ, ਜਿਸ ਦੇ ਚੱਲਦਿਆਂ ਫਲਾਈਟਾਂ ਦੇ ਵਿੱਚ ਵਾਧਾ ਜਿਹੜਾ ਉਹ ਜ਼ਰੂਰ ਕੀਤਾ ਜਾਵੇਗਾ ਤੇ ਸੈਲਾਨੀ ਜਿਹੜੇ ਨੇ ਆਪਣਾ ਸਮਾਂ ਬਚਾ ਸਕਣਗੇ, ਜਾਮ ਤੋਂ ਨਿਜਾਤ ਪਾ ਸਕਣਗੇ ਤੇ ਇਹਨਾਂ ਫਲਾਈਟਾਂ ਦੇ ਲਈ ਵਿੱਚ ਜਾ ਕੇ ਗਰਮੀ ਦੀ ਰੁੱਤ ਤੋਂ ਠੰਡ ਦਾ ਆਨੰਦ ਮਾਣਦੇ ਹੋਏ ਪਹਾੜੀ ਇਲਾਕਿਆਂ ਦੇ ਵਿੱਚ ਨਜ਼ਰ ਆਉਣਗੇ। ਹਾਲਾਂਕਿ ਮਤਾ ਜਿਹੜਾ ਜ਼ਰੂਰ ਸਰਕਾਰ ਵੱਲੋਂ ਬਣਾਇਆ ਗਿਆ ਤੇ ਮਤਾ ਕਦੋਂ ਪਾਸ ਹੁੰਦਾ ਤੇ ਕਿੰਨਾ ਕਿਰਾਇਆ ਜਿਹੜਾ ਇਹ Airlines ਦਾ ਰਹਿੰਦਾ ਤੇ ਕਿੱਥੇ ਏਅਰਪੋਰਟ ਜਿਹੜੇ ਨੇ ਉਹ ਬਣਦੇ ਹੋਏ ਨਜ਼ਰ ਆਉਣਗੇ, ਤਾਂ ਇਹ ਵੀ ਦੇਖਣਾ ਜ਼ਰੂਰ ਬਾਕੀ ਹੈ। ਹਾਲਾਂਕਿ ਸੈਲਾਨੀਆਂ ਦੀ ਗੱਲ ਕਰੀਏ ਤਾਂ ਸੈਲਾਨੀ ਦੇ ਵਿੱਚ ਜ਼ਰੂਰ ਖੁਸ਼ੀ ਦਾ ਮਾਹੌਲ ਜਿਹੜਾ ਉਹ ਪਾਇਆ ਜਾ ਰਿਹਾ, ਕਿਉਂਕਿ ਜਿਹੜੇ ਸੈਲਾਨੀ ਵਿਦੇਸ਼ਾਂ ਤੋਂ ਆਉਂਦੇ ਨੇ ਜਾਂ ਕਰ ਦੇਸ਼ਾਂ ਤੋਂ ਘੁੰਮਣ ਆਉਂਦੇ ਨੇ ਤਾਂ ਉਹਨਾਂ ਦੇ ਲਈ ਇੱਕ ਪਾਸੇ ਤਾਂ ਜਾਮ ਤੋਂ ਜ਼ਰੂਰ ਛੁਟਕਾਰਾ ਛੁਟਕਾਰਾ ਮਿਲਦਾ ਹੋਇਆ ਨਜ਼ਰ ਆਏਗਾ ਤੇ ਸਮਾਂ ਵੀ ਬਚੇਗਾ। ਜਿਵੇਂ ਕਿ ਮਨਮਾਨੀ ਜੇਕਰ ਟੈਕਸੀ ਡਰਾਈਵਰਾਂ ਦੀ ਗੱਲ ਕਰੀ ਜਾਵੇ ਤਾਂ ਉਹ ਵੀ ਕਿਤੇ ਨਾ ਕਿਤੇ ਮਨਮਾਨੀ ਜਿਹੜੀ ਹੈ ਉਹ ਜਿਹੜੇ ਬਾਹਰੋਂ ਸੈਲਾਨੀ ਆਉਂਦੇ ਨੇ ਉਹਨਾਂ ਨਾਲ ਕਰਦੇ ਹੋਏ ਨਜ਼ਰ ਆਉਂਦੇ ਨੇ, ਕਿਰਾਏ ਦੇ ਵਿੱਚ ਵਾਧਾ ਘਾਟਾ ਜ਼ਰੂਰ ਕਰਦੇ ਹੋਏ ਨਜ਼ਰ ਆਉਂਦੇ ਨੇ। ਜਿਸ ਦੇ ਵਿੱਚ ਫਲਾਈਟਾਂ ਜੇਕਰ ਸ਼ੁਰੂ ਹੁੰਦੀ ਹੈ ਤਾਂ ਜ਼ਰੂਰ ਇੱਕ ਕਿਰਾਇਆ ਰਹਿੰਦਾ ਹੋਇਆ ਨਜ਼ਰ ਆਏਗਾ ਤੇ ਸੈਲਾਨੀ ਜਿਹੜੇ ਨੇ ਉਹ ਖੁਸ਼ੀ-ਖੁਸ਼ੀ ਆਪਣੇ ਸਟੇਸ਼ਨ ਤੇ ਪਹੁੰਚਦੇ ਹੋਏ ਨਜ਼ਰ ਆਉਣਗੇ। ਤਾਂ ਜ਼ਰੂਰ ਪਹਾੜੀ ਇਲਾਕਿਆਂ ਦਾ ਮਾਣ ਮਹਿਸੂਸ ਕਰਦੇ ਹੋਏ ਨਜ਼ਰ ਆਉਣਗੇ, ਕਿਉਂਕਿ ਗਰਮੀ ਦੇ ਰੁੱਤ 'ਚ ਚੱਲਦਿਆਂ ਸੈਲਾਨੀ ਜਿਹੜੇ ਨੇ ਉਹ ਲਗਾਤਾਰ ਪਹਾੜੀ ਇਲਾਕਿਆਂ ਦਾ ਰੁਖ ਕਰਦੇ ਹੋਏ ਨਜ਼ਰ ਆਉਂਦੇ ਨੇ। ਤਾਂ ਕਿਰਾਇਆ ਕੋਈ ਕੁਛ ਰਹਿਣ ਵਾਲਾ, ਇਹਦੇ ਲਈ ਵੀ ਇੰਤਜ਼ਾਰ ਜਿਹੜਾ ਉਹ ਜ਼ਰੂਰ ਰਹੇਗਾ ਤੇ ਅਸੀਂ ਆਪਣੀ ਔਰ ਦੇਖਣ ਵਾਲੇ ਦਰਸ਼ਕਾਂ ਨੂੰ ਜ਼ਰੂਰ ਇਸ ਦੇ ਬਾਰੇ ਵੀ ਦੱਸ ਕੇ ਮਾਣ ਮਹਿਸੂਸ ਕਰਾਂਗੇ। ਤਾਂ ਮੈਨੂੰ ਦਿਓ ਇਜਾਜ਼ਤ, ਧੰਨਵਾਦ।